ਹਾਂਜੀ, ਬੋਲ ਦੋ। ਅੱਜ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਆ ਸਿਖਰ ਦੁਪਹਿਰੇ, ਕੀ ਕਹਿਣਾ ਚਾਹੁੰਦੇ?
ਤੇ ਅੱਜ ਅਸੀਂ ਜਿਵੇਂ ਵੋਟਾਂ ਵਿੱਚ ਬਹੁਤ ਕੁਝ ਘੰਟੇ ਹੀ ਬਾਕੀ ਨੇ ਤੇ ਅੱਜ ਅਸੀਂ ਆਪਣੇ ਸ਼ਹਿਰ ਵਿੱਚ ਇੱਥੇ ਹਸਪੀਟਲ ਵਾਲੀ ਸਾਈਡ ਤੇ ਆਏ ਹਾਂ ਚੋਣ ਪ੍ਰਚਾਰ ਕਰਨ, ਤੇ ਲੋਕਾਂ ਦਾ, ਸਾਡੇ ਭੈਣ ਭਰਾਵਾਂ ਦਾ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਲੋਕਾਂ ਦਾ ਉਤਸ਼ਾਹ ਤੇ ਜੋਸ਼ ਵੇਖ ਕੇ ਸਾਨੂੰ ਪੂਰਾ ਯਕੀਨ ਆ ਕਿ ਅਸੀਂ ਖਡੂਰ ਸਾਹਿਬ ਹਲਕੇ ਦੀ ਸੀਟ ਭੁੱਲਰ ਸਾਹਿਬ aam ਆਦਮੀ ਪਾਰਟੀ ਦੀ ਝੋਲੀ ਭਾਰੀ ਲੀਡ ਨਾਲ ਜਿੱਤ ਕੇ ਪਾਉਣਗੇ, ਕਿਉਂਕਿ ਲੋਕ ਮਾਨ ਸਾਹਿਬ ਦੇ ਕੀਤੇ ਕੰਮਾਂ ਤੋਂ ਬਹੁਤ ਖੁਸ਼ ਨੇ। ਤੇ ਇਹਨਾਂ ਦੋ ਸਾਲਾਂ ਦੇ ਵਿੱਚ ਭੁੱਲਰ ਸਾਹਿਬ ਕਿਉਂਕਿ patti ਹਲਕੇ ਦੇ ਪੁੱਤ ਨੇ, patti ਸ਼ਹਿਰ ਦੇ ਪੁੱਤ ਨੇ, ਇੱਥੇ ਹੀ ਜੰਮੇ ਪਲੇ ਨੇ, ਸਾਰੇ ਸਾਡੇ ਪਰਿਵਾਰ ਨੂੰ ਪਹਿਲਾਂ ਹੀ ਜਾਣਦੇ ਨੇ, ਸਾਡੀਆਂ ਭਾਈਚਾਰਕ ਪਰਿਵਾਰਕ ਸਾਂਝਾਂ ਨੇ। ਸਾਰਾ patti ਸ਼ਹਿਰ, patti ਹਲਕਾ, ਖਡੂਰ ਸਾਹਿਬ ਹਲਕਾ ਭੁੱਲਰ ਸਾਹਿਬ ਨੂੰ ਜਿਤਾ ਕੇ ਭੇਜਣ ਦੇ ਲਈ ਤਿਆਰ ਹੈ। ਬਸ ਜਿੱਤੇ ਪਏ ਆ, ਬਸ ਐਲਾਨ ਹੋਣਾ ਬਾਕੀ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਬਸ ਇਹੀ ਅਪੀਲ ਆ ਕਿ ਮਾਨ ਸਾਹਿਬ ਨੇ ਜੋ ਕੰਮ ਕੀਤੇ ਨੇ, ਮਾਨ ਸਾਹਿਬ ਨੂੰ ਹੋਰ ਉਤਸ਼ਾਹ ਦੇਣ ਦੇ ਲਈ ਆਪਾਂ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਈਏ, aam ਆਦਮੀ ਪਾਰਟੀ ਦਾ ਸਾਥ ਦੇਈਏ, ਝਾੜੂ ਦਾ ਬਟਨ ਦਬਾ ਕੇ ਵੋਟਾਂ ਦੀ ਸੁਨਾਮੀ ਲਿਆ ਕੇ ਆਪਣੇ ਤੇਰਾਂ ਦੇ ਤੇਰਾਂ ਐਮ ਪੀ ਪੰਜਾਬ ਤੋਂ ਜਿਤਾ ਕੇ ਤੇ ਉੱਥੇ ਲੋਕ ਸਭਾ ਵਿੱਚ ਭੇਜੀਏ, ਤਾਂ ਕਿ ਉੱਥੇ ਜਾ ਕੇ ਉਹ ਪੰਜਾਬ ਦੇ ਮੁੱਦੇ ਉਠਾ ਸਕਣ ਤੇ ਪੰਜਾਬ ਦੇ ਹੱਕ ਪੰਜਾਬ ਨੂੰ ਮਿਲਣ, ਸਾਡਾ ਸੂਬਾ ਖੁਸ਼ਹਾਲ ਬਣੇ, ਸਾਡੇ ਲੋਕ ਜਿਹੜੇ ਉਹ ਤਰੱਕੀ ਕਰਨ।